ਕਿਉਂ ਪੰਜਾਬ ਦੇ ਲੋਕ ਪੰਜਾਬੀ ਬੋਲਣ 'ਚ ਮੰਨਦੇ ਹਨ ਝਿਜਕ? ਕਿਸ ਨੇ ਭਰੀ ਸਾਡੇ 'ਚ ਇਹ ਮਾਨਸਿਕਤਾ? ਕਿਉਂ ਪੰਜਾਬੀ ਨੂੰ ਮੰਨਿਆ ਜਾਣ ਲੱਗਿਆ ਅਨਪੜ੍ਹਾਂ ਦੀ ਭਾਸ਼ਾ? ਜੇ ਕਿਸੇ ਕੌਮ ਜਾਂ ਸੱਭਿਅਤਾ ਨੂੰ ਖਤਮ ਕਰਨਾ ਹੈ ਤਾਂ ਉਸ ਦੀ ਭਾਸ਼ਾ ਖਤਮ ਕਰ ਦਿਓ। ਇਹ ਕੰਮ ਅੱਜ ਪੰਜਾਬੀ ਬੋਲੀ ਨਾਲ ਹੋ ਰਿਹਾ ਹੈ। ਅੱਜ ਪੰਜਾਬ ਦੇ ਮਾਪੇ ਆਪਣੇ ਬੱਚਿਆਂ ਨੂੰ ਹਿੰਦੀ ਜਾਂ ਇੰਗਲਿਸ਼ ਬੋਲਣ ਨੂੰ ਕਹਿੰਦੇ ਹਨ। ਜੇਕਰ ਉਹਨਾਂ ਦਾ ਬੱਚਾ ਪੰਜਾਬੀ ਬੋਲ ਦਵੇ ਤਾਂ ਉਹ ਉਹਨਾਂ ਨੂੰ ਝਿੜਕਦੇ ਹਨ। ਅੱਜ ਪੰਜਾਬ ਦੇ ਸਕੂਲ ਪੰਜਾਬੀ ਬੋਲਣ ਤੇ ਬੱਚਿਆਂ ਤੇ ਜੁਰਮਾਨਾ ਲਾਉਂਦੇ ਹਨ। ਪੰਜਾਬ ਦੇ ਸਕੂਲ ਬੱਚਿਆਂ ਨੂੰ ਪੰਜਾਬੀ ਬੋਲਣ ਤੇ ਬਲੈਕ ਸਟਾਰ, ਇੰਗਲਿਸ਼ ਬੋਲਣ ਤੇ ਗ੍ਰੀਨ ਸਟਾਰ, ਹਿੰਦੀ ਬੋਲਣ ਤੇ ਰੈੱਡ ਸਟਾਰ ਦਿੰਦੇ ਹਨ, ਜੋ ਉਹਨਾਂ ਦੇ ਅੱਗੇ ਪਰਫਾਰਮੈਂਸ ਦਿਖਾਉਂਦਾ ਹੈ। ਕਿਉਂ ਪੰਜਾਬੀ ਬੋਲਣ ਤੇ ਇੰਨਾ ਵਿਤਕਰਾ ਕੀਤਾ ਜਾਂਦਾ? ਕਿਉਂ ਪੰਜਾਬੀ ਪ੍ਰਤੀ ਇਹ ਨਜ਼ਰੀਆ ਬਣਾਇਆ ਗਿਆ ਹੈ ਕਿ ਜੋ ਪੰਜਾਬੀ ਬੋਲਦਾ ਹੈ, ਉਹ ਅਨਪੜ੍ਹ ਹੈ? ਆਪਾਂ ਕਦੇ ਇਹ ਸੋਚਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਵੀ ਇਸ ਸਾਰੇ ਪਿੱਛੇ ਕਿਸ ਦਾ ਹੱਥ ਹੈ। ਅੱਜ ਆਪਾਂ ਗੱਲ ਕਰਾਂਗੇ ਇਸੇ ਵਿਸ਼ੇ ਉੱਤੇ। ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਪੰਜਾਬ ਸਭ ਤੋਂ ਖੁਸ਼ਹਾਲ ਸੀ। ਜਿੱਥੇ ਅੰਗਰੇਜ਼ ਭਾਰਤ ਉੱਤੇ 200 ਸਾਲ ਰਾਜ ਕਰਕੇ ਗਏ, ਉੱਥੇ ਹੀ ਉਹ ਪੰਜਾਬ ਉੱਤੇ ਸਿਰਫ 100 ਸਾਲ ਰਾਜ ਕਰ ਪਾਏ। ਖਾਲਸਾ ਰਾਜ 'ਚ ਹਰ ਬੰਦਾ ਪੜ੍ਹਿਆ ਲਿਖਿਆ ਸੀ ਅਤੇ ਹਰ ਬੰਦਾ ਆਪਣਾ ਇੱਕ ਫਰਜ਼ ਸਮਝਦਾ ਸੀ ਪੰਜਾਬ ਬਾਰੇ। ਇਸ ਗੱਲ ਤੋਂ ਅੰਗਰੇਜ਼ ਸਰਕਾਰਾਂ ਦੀ ਨੀਂਦਾਂ ਉੱਡੀਆਂ ਹੋਈਆਂ ਸੀ। ਉਹ ਕਿਸੇ ਵੀ ਤਰੀਕੇ ਪੰਜਾਬ ਉੱਤੇ ਕਬਜ਼ਾ ਕਰਨਾ ਚਾਹੁੰਦੇ ਸੀ। ਤਾਂ ਉਹਨਾਂ ਨੇ 1809 'ਚ ਮਟਕੈਲਫ, ਜਿਹਦਾ ਪੂਰਾ ਨਾਮ ਸੀ ਚਾਰਲਸ ਮਟਕੈਲਫ, ਨਾਮ ਦੇ ਬੰਦੇ ਨੂੰ ਭੇਜਿਆ, ਜੋ ਕੁਝ ਦਿਨ ਅੰਮ੍ਰਿਤਸਰ ਅਤੇ ਲਾਹੌਰ ਰਿਹਾ। ਤਾਂ ਕੁਝ ਦਿਨ ਬਾਅਦ ਜਦੋਂ ਚਾਰਲਸ ਮਟਕੈਲਫ ਪੰਜਾਬ ਤੋਂ ਗਿਆ ਤਾਂ ਉਸਨੇ ਬ੍ਰਿਟੇਨ ਦੀ ਸੰਸਦ 'ਚ ਦੱਸਿਆ ਕਿ ਪੰਜਾਬ ਸਾਡੇ ਤੋਂ 50 ਸਾਲ ਅੱਗੇ ਹੈ। ਮਹਾਰਾਜਾ ਰਣਜੀਤ ਸਿੰਘ ਪੰਜਾਬ 'ਚ ਦੋ ਪ੍ਰਮੁੱਖ ਪ੍ਰੋਜੈਕਟਾਂ ਉੱਤੇ ਕੰਮ ਕਰ ਰਹੇ ਹਨ, ਜਿਸ ਵਿੱਚ ਪਹਿਲਾ ਪ੍ਰੋਜੈਕਟ ਇਹ ਹੈ ਕਿ ਮਹਾਰਾਜਾ ਹਰ ਇੱਕ ਘਰ ਵਿੱਚ ਸਿੱਖਿਆ ਨੂੰ ਲੈ ਕੇ ਜਾਣਾ ਚਾਹੁੰਦੇ ਹਨ। ਉਹਨਾਂ ਨੇ ਇੱਕ ਖਾਸ ਕਾਇਦਾ ਤਿਆਰ ਕੀਤਾ ਹੈ, ਜਿਸ ਦਾ ਨਾਮ ਕਾਇਦਾ-ਏ ਨੂਰ ਹੈ, ਜਿਸ ਵਿੱਚ ਸ਼ਾਹਮੁਖੀ, ਗੁਰਮੁਖੀ, ਉਰਦੂ, ਫਾਰਸੀ ਅਤੇ ਹਿਸਾਬ ਹੈ। ਉਹਨਾਂ ਨੇ ਇਸ ਦੀਆਂ 5000 ਕਾਪੀਆਂ ਛਪਵਾਈਆਂ ਹਨ ਅਤੇ ਹਰ ਇੱਕ ਪਿੰਡ ਦੇ ਸਰਪੰਚ ਨੂੰ ਦਿੱਤੀਆਂ ਹਨ ਅਤੇ ਹਰ ਇੱਕ ਸਰਪੰਚ ਨੂੰ 3 ਮਹੀਨੇ ਦਾ ਸਮਾਂ ਦਿੱਤਾ ਗਿਆ ਹੈ ਉਸ ਨੂੰ ਸਿੱਖਣ ਲਈ। ਉਸ ਤੋਂ ਬਾਅਦ ਉਹਨਾਂ ਨੇ ਇਸ ਦੀਆਂ ਅੱਗੇ ਹੋਰ ਕਾਪੀਆਂ ਬਣਾਉਣੀਆਂ ਹਨ ਅਤੇ ਪਿੰਡ ਦੇ ਹਰੇਕ ਬੰਦੇ ਨੂੰ ਇਸ ਦੀ ਸਿੱਖਿਆ ਦੇਣੀ ਹੈ। ਕੁੜੀਆਂ ਦੀ ਪੜ੍ਹਾਈ ਤੇ ਵੀ ਖਾਸ ਜ਼ੋਰ ਦਿੱਤਾ ਗਿਆ ਹੈ। ਹਰ ਮੰਦਰ, ਗੁਰਦੁਆਰਾ, ਮਸਜਿਦ ਦੇ ਨਾਲ ਸਕੂਲ ਹੈ ਅਤੇ ਜੇ ਕਿਸੇ ਨੇ ਨਵਾਂ ਮੰਦਰ, ਮਸਜਿਦ ਜਾਂ ਗੁਰਦੁਆਰਾ ਬਣਾਉਣਾ ਹੈ ਤਾਂ ਉਸ ਤੋਂ ਪਹਿਲਾਂ ਉੱਥੇ ਇੱਕ ਸਕੂਲ ਬਣਾਉਣਾ ਪਵੇਗਾ। ਹੁਣ ਆਪਾਂ ਗੱਲ ਕਰਦੇ ਹਾਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਦੂਜੇ ਪ੍ਰੋਜੈਕਟ ਬਾਰੇ, ਜਿਸ ਵਿੱਚ ਉਹਨਾਂ ਨੇ ਹਰ ਇੱਕ ਪੰਜਾਬੀ ਨੂੰ ਖੁੱਲ੍ਹੀ ਆਜ਼ਾਦੀ ਦਿੱਤੀ ਸੀ ਹਥਿਆਰ ਰੱਖਣ ਦੀ ਅਤੇ ਹਰ ਇੱਕ ਪਿੰਡ 'ਚ ਇੱਕ ਆਜ਼ਾਦ ਫੌਜ ਹੁੰਦੀ ਸੀ ਜੋ ਪਿੰਡ ਦੀ ਸੁਰੱਖਿਆ ਲਈ ਕੰਮ ਕਰਦੀ ਸੀ। ਉਸ ਰਾਜ ਵਿੱਚ ਹਰ ਬੰਦਾ ਪੰਜਾਬ ਲਈ ਵਚਨਬੱਧ ਸੀ। ਅੰਗਰੇਜ਼ ਇਸ ਸਾਰੇ ਸਿਸਟਮ ਨੂੰ ਤੋੜਨਾ ਚਾਹੁੰਦੇ ਸੀ, ਤਾਂ ਉਹਨਾਂ ਨੇ ਮਹਾਰਾਜੇ ਦੇ ਕਈ ਮੰਤਰੀਆਂ ਨੂੰ ਖਰੀਦਣਾ ਸ਼ੁਰੂ ਕੀਤਾ, ਜਿਸ ਵਿੱਚ ਧਿਆਨ ਸਿੰਘ ਡੋਗਰਾ ਆਦਿ ਸ਼ਾਮਿਲ ਹਨ। ਜੇ.ਡਬਲਿਊ. ਲੈਟਨਰ ਨੂੰ ਪੰਜਾਬ ਦੀ ਸਿੱਖਿਆ ਨੀਤੀ ਖਤਮ ਕਰਨ ਲਈ ਚੁਣਿਆ ਗਿਆ। ਇਸ ਲਈ ਉਸਨੇ ਅੰਗਰੇਜ਼ ਸਰਕਾਰ ਤੋਂ 50 ਸਾਲ ਦਾ ਵਕਤ ਮੰਗਿਆ ਤੇ ਉਹ ਇਹ ਕੰਮ ਕਰਨ 'ਚ ਸਫਲ ਹੋਇਆ। ਉਸਨੇ ਹਰ ਇੱਕ ਪੰਜਾਬੀ ਦੇ ਦਿਮਾਗ 'ਚ ਇਹ ਬਿਠਾ ਦਿੱਤਾ ਕਿ ਪੰਜਾਬੀ ਤਾਂ ਅਨਪੜ੍ਹਾਂ ਦੀ ਬੋਲੀ। ਅਸੀਂ ਮੰਨ ਵੀ ਲਿਆ ਕਿ ਅੰਗਰੇਜ਼ੀ ਬੋਲਣ ਨਾਲ ਸਾਡਾ ਰੁਤਬਾ ਉੱਚਾ ਹੋ ਰਿਹਾ ਹੈ ਅਤੇ ਪੰਜਾਬੀ ਬੋਲਣ ਨਾਲ ਅਸੀਂ ਅਨਪੜ੍ਹ ਦਿਖ ਰਹੇ ਹਾਂ। ਅੱਜ ਆਪਾਂ ਅੰਗਰੇਜ਼ੀ ਬੋਲ ਕੇ, ਅੰਗਰੇਜ਼ੀ ਪੜ੍ਹ ਕੇ ਆਪਣੇ ਆਪ ਨੂੰ ਬਹੁਤ ਮਹਾਨ ਸਮਝ ਰਹੇ ਹਾਂ, ਪਰ ਆਪਾਂ ਇੰਨਾ ਕੁਝ ਪੰਜਾਬੀ ਦਾ ਖੋ ਦਿੱਤਾ ਹੈ, ਜਿਸ ਵਿੱਚ ਪੰਜਾਬੀ ਦੇ ਕਈ ਸੱਭਿਆਚਾਰਕ ਚੀਜ਼ਾਂ ਹੈ, ਆਪਣੇ ਆਉਣ ਵਾਲੀ ਪੀੜ੍ਹੀ ਨੂੰ ਪਤਾ ਹੀ ਨਹੀਂ। ਪਤਾ ਵੀ ਕਿਉਂ ਹੋਵੇਗਾ, ਆਪਾਂ ਉਹਨਾਂ ਨੂੰ ਪੰਜਾਬੀ ਤਾਂ ਬੋਲਣ ਨਹੀਂ ਦਿੰਦੇ। ਅੱਜ ਪੰਜਾਬੀ ਦੇ ਇਹੋ ਜਿਹੇ ਵਿਸਰੇ ਹੋਏ ਸ਼ਬਦ ਹਨ ਜੋ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ 'ਚ ਕਦੇ ਵਰਤੇ ਜਾਂਦੇ ਸੀ, ਪਰ ਅੱਜ ਉਹ ਖਤਮ ਹੋ ਗਏ ਹਨ। ਆਪਾਂ ਇੱਕ ਉਪਰਾਲਾ ਸ਼ੁਰੂ ਕੀਤਾ ਹੈ, ਜਿਸ ਵਿੱਚ ਅਸੀਂ ਆਪ ਜੀ ਦੇ ਸਾਹਮਣੇ ਪੰਜਾਬੀ ਦੇ ਉਹ ਵਿਸਰੇ ਅਤੇ ਭੁੱਲੇ ਸ਼ਬਦ ਲੈ ਕੇ ਆ ਰਹੇ ਹਾਂ, ਜੋ ਕਦੇ ਸਾਡੀ ਰੋਜ਼ਮੱਰਾ ਦੀ ਜ਼ਿੰਦਗੀ ਦਾ ਹਿੱਸਾ ਹੁੰਦੇ ਸੀ। ਇਸ ਲਈ ਤੁਸੀਂ ਸਾਡੇ ਇੰਸਟਾਗ੍ਰਾਮ ਪੇਜ Retro Punjabi ਨੂੰ ਵੀ ਫੋਲੋ ਕਰ ਸਕਦੇ ਹੋ ਅਤੇ ਉਹਨਾਂ ਦੀਆਂ ਲੌਂਗ ਫਾਰਮ ਵੀਡੀਓਜ਼ ਜਾਂ ਇਤਿਹਾਸ ਨਾਲ ਰਿਲੇਟਡ ਕੋਈ ਵੀਡੀਓ ਲਈ ਤੁਸੀਂ ਸਾਡੇ YouTube channel Retro Punjabi Talks ਨੂੰ ਸਬਸਕ੍ਰਾਈਬ ਕਰੋ। ਅੱਜ ਦੀ ਲੋੜ ਮੁਤਾਬਿਕ ਆਪਾਂ ਨੂੰ ਹਰ ਭਾਸ਼ਾ ਸਿੱਖਣੀ ਵੀ ਚਾਹੀਦੀ ਹੈ ਅਤੇ ਸਿੱਖੋ ਵੀ, ਪਰ ਆਪਣੀ ਭਾਸ਼ਾ ਨੂੰ ਨਾ ਭੁੱਲੋ, ਆਪਣੀ ਮਾਂ ਬੋਲੀ ਨੂੰ ਨਾ ਭੁੱਲੋ। ਜਿਵੇਂ ਗੁਰਦਾਸ ਮਾਨ ਸਾਹਿਬ ਵੀ ਕਹਿੰਦੇ ਨੇ, ਹਰ ਬੋਲੀ ਸਿੱਖੋ ਅਤੇ ਸਿੱਖਣੀ ਵੀ ਚਾਹੀਦੀ, ਪਰ ਪੱਕੀ ਵੇਖ ਕੇ ਕੱਚੀ ਨਹੀਂ ਢਾਈ ਦੀ। ਮੈਂ ਅੱਜ ਸਭ ਨੂੰ ਬੇਨਤੀ ਕਰਦਾ ਵੀ ਅੱਜ ਆਪਾਂ ਸਾਰੇ ਰਲ ਇਕੱਠੇ ਹੋਈਏ ਅਤੇ ਸਾਡੀ ਭਾਸ਼ਾ ਨੂੰ ਅਲੋਪ ਹੋਣ ਤੋਂ ਬਚਾਈਏ। ਅਤੇ ਇਸ ਵੀਡੀਓ ਨੂੰ ਸਮਾਪਤ ਕਰਦੇ ਹੋਏ ਮੈਂ ਫਿਰੋਜ਼ਦੀਨ ਸ਼ਰਫ ਸਾਹਿਬ ਦੀ ਕਵਿਤਾ ਚੋਂ ਕੁਝ ਸਤਰਾਂ ਬੋਲਣਾ ਚਾਹੂੰਗਾ। ਮੈਂ ਪੰਜਾਬੀ, ਪੰਜਾਬ ਦਾ ਰਹਿਣ ਵਾਲਾ ਹਾਂ। ਮੈਂ ਪੇਂਡੂ ਪਰ ਸ਼ਹਿਰੀਏ ਢੰਗ ਦਾ ਹਾਂ। ਸਮਝ ਉਰਦੂ ਤੇ ਹਿੰਦੀ ਵੀ ਖੂਬ ਬੋਲਾਂ, ਥੋੜ੍ਹੀ ਅੰਗਰੇਜ਼ੀ ਵੀ ਅੰਗਦਾ। ਬੋਲੀ ਆਪਣੀ ਨਾਲ ਪਿਆਰ ਰੱਖਾਂ, ਇਹ ਗੱਲ ਆਖਣੋਂ ਨਹੀਂ ਸੰਗਦਾ ਹਾਂ, ਇਹ ਗੱਲ ਆਖਣੋਂ ਨਹੀਂ ਸੰਗਦਾ ਹਾਂ। ਪੰਜਾਬ, ਪੰਜਾਬੀਅਤ ਜ਼ਿੰਦਾਬਾਦ। ਧੰਨਵਾਦ।